ਬੜੀਆਂ ਸੋਹਣੀਆਂ ਸੇਵੀਆਂ ਵੱਟੀ ਜਾਂਦੇ ਹੋ ਮਾਸੀ ਜੀ ਤੁਸੀਂ।
ਹੋਰ ਭਾਈ, ਵਧੀਆ ਨਾ?
ਹਾਂ, ਵਧੀਆ ਹਨਾ, ਤਾਕਤਵਰ ਹੁੰਦੀਆਂ ਹਨਾ ਇਹ।
ਹਾਂ ਨਾ ਨਾ ਹਾਂ ਹਾਂ ਹਾਂ, ਤੇਰੇ ਮਾਸੜ ਵਾਸਤੇ ਵੱਟਦੀ ਐ।
ਅੱਛਾ, ਕੀ ਗੱਲ, ਮਾਸੜ ਜੀ ਬਿਮਾਰ ਰਹਿੰਦੇ ਆ?
ਹੂੰ, ਹੋਰ ਗੋਡੇ ਗੁੱਡੇ, ਹਾਂ, ਗੋਡੇ ਗੁੱਡੇ ਦੁਖਦੇ ਨੇ ਉਹਦੇ। ਹੋਰ।
ਅੱਛਾ, ਹਾਂ, ਕਹਿੰਦੇ ਤਾਕਤ ਲਈ ਵਧੀਆ ਹੁੰਦੀਆਂ ਹਨਾ।
ਹਾਂ ਹਾਂ ਹਾਂ।
ਦੂਜੀਆਂ ਨਾਲੋਂ ਵੱਧ ਇਹਨਾਂ 'ਚ ਤਾਕਤ ਹੁੰਦੀ ਹੈ ਜਿਹੜੀਆਂ ਹੱਥ ਦੀਆਂ ਵੱਟਦੇ ਆ।
ਹੋਰ ਆਪਾਂ ਤਾਕਤ ਵਾਲੀਆਂ ਹੀ ਵੱਟਦੇ ਆ।
ਹਾਂ, ਨਾਲੇ ਵਧੀਆ ਮਾਸੀ, ਆਰ ਲੱਗੇ ਰਹਿੰਦੇ ਹੋ।
ਹੋਰ ਹੋਰ ਵਧੀਆ।
ਔਖਾ ਨੀ ਲੱਗਦਾ ਮਾਸੀ?
ਨਹੀਂ ਲੱਗਦਾ।
ਤੁਸੀਂ ਤਾਂ ਬੜੀ ਫਾਸਟ ਵੱਟੀ ਜਾਂਦੇ ਹੋ ਹਨਾ।
ਹਾਂ ਹਾਂ।
ਹਾਂ।
ਐਕਸਪੀਰੀਅੰਸ ਆ।
ਹੈ।
ਐਕਸਪੀਰੀਅੰਸ ਆ।
ਸਹੀ ਗੱਲ, ਐਕਸਪੀਰੀਅੰਸ ਹੈ।
ਹਾਂ, ਹੁਣ ਦੋ ਦੋ ਤਿੰਨ ਸਾਲ ਹੋ ਗਏ ਮੈਨੂੰ ਵੱਟਦੀ ਨੂੰ।
ਇਹ ਪੁਰਾਣੇ ਬੰਦਿਆਂ ਕੋਲ ਹੀ ਹੁੰਦੇ ਆ ਹਨਾ। ਦੋ ਤਿੰਨ ਸਾਲ ਹੋ ਗਏ।
ਹਾਂ, ਤਾਂ ਕਰਕੇ ਮੈਂ ਹਾਂ ਡੱਬਾ ਜਿਹਾ ਵੱਟਦੀ ਹੁੰਦੀ ਆ ਆਏ ਸਾਲ।
ਕਿੰਨੀਆਂ ਕੁ ਵੱਟ ਲੈਂਦੇ ਹੋ ਮਾਸੀ? ਆਹ ਡੱਬਾ?
ਹਾਂ।
ਅੱਛਾ।
ਆਵੇ ਪਈਆਂ ਹੈ ਨਾ।
ਇਹ ਤਾਂ ਫਿਰ ਹੁਣ ਸ਼ੁਰੂ ਹੀ ਕੀਤੀਆਂ ਲੱਗਦੀਆਂ ਹਲੇ।
ਹਾਂ ਹਾਂ, ਇੱਕ ਦੋ ਦਿਨ ਹੀ ਹੋ ਗਏ।
ਅੱਛਾ, ਦੋ ਦਿਨਾਂ ਚ ਇੰਨੀਆਂ ਵੱਟੀਆਂ?
ਬਸ ਦੋ ਕੁ ਦਿਨਾਂ ਚ।
ਅੱਛਾ, ਆਹ ਅੱਜ ਅੱਜ ਵਾਲੀਆਂ ਸਾਰੀਆਂ?
ਇਹ ਅੱਜ ਵਾਲੀਆਂ ਨੇ, ਮੈਂ ਆਥਣੇ ਲੱਗੀ ਆ ਚਾਹ ਪੀ ਕੇ।
ਅੱਛਾ।
ਇੱਕ ਪਲੇਟ ਜੀ ਹਾਂ ਧਰੀ ਪਈ ਹੈਗੀ। ਹਾਂ
ਤੇ
ਠੀਕ ਹੈ, ਠੀਕ ਹੈ।
ਹਾਂ ਹਾਂ ਹਾਂ।
ਬਹੁਤ ਫਿਰ ਵੀ ਠੀਕ ਆ।
ਤੇ ਕਿੰਨੀਆਂ ਕੁ ਵੱਟੀਆਂ ਜਾਂਦੀਆਂ ਫਿਰ?
ਜੇ ਤੜਕੇ ਤੋਂ ਲਾ ਕੇ ਵੱਟਣੀਆਂ ਹੋਣ ਨਾ, ਪਾਈਆ ਸਾਰਾ ਆਟਾ ਤਾਂ ਵੱਟਿਆ ਹੀ ਜਾਂਦਾ।
ਆਹ ਹੁਣ ਤੁਸੀਂ ਕਿੰਨਾ ਆਟਾ ਲੈ ਕੇ ਬੈਠੇ ਹੋ?
ਇਹ ਤਾਂ ਮੈਂ ਇੱਕ ਪੇੜੀ ਜੀ ਲਈ ਸੀਗੀ। ਹੂੰ ਹੂੰ।
ਅੱਛਾ, ਤੇ ਇਹ ਚ ਕੀ ਹੈ? ਇਹ ਚ ਕੁਝ ਵੀ ਨਹੀਂ?
ਇਹਦੇ ਚ ਸੁੱਕੀਆਂ ਪਾਈਆਂ ਨੇ ਉਹਦੇ ਚ।
ਅੱਛਾ, ਤੇ ਕਿੰਨੀ ਦੇਰ ਚ ਸੁੱਕ ਜਾਂਦੀਆਂ?
ਦੋ ਦਿਨਾਂ ਚ।
ਅੱਛਾ, ਦੋ ਦਿਨਾਂ ਬਾਅਦ ਖਾਣ ਵਾਲੀਆਂ ਬਣ ਜਾਂਦੀਆਂ ਮਤਲਬ ਹੈ।
ਹਾਂ ਹਾਂ, ਬਣਾ ਦਵਾਂ ਮੈਂ ਸੁਬਾਹ ਵੱਟ ਕੇ ਸ਼ਾਮ ਨੂੰ ਧਰ ਲੈ ਇਹਦਾ।
ਦੁੱਧ 'ਚ ਹੀ
ਅੱਛਾ।
ਹੂੰ।
ਬਣਦੀਆਂ ਜਾਂ ਵੀ ਨੂਨ ਵਾਲੀਆਂ ਵੀ ਬਣ ਜਾਂਦੀਆਂ?
ਨਾ ਦੂ ਸਾਰੀਆਂ ਬਣ ਜਾਂਦੀਆਂ।
ਦੁੱਧ ਵਾਲੀਆਂ?
ਦੁੱਧ ਵਾਲੀਆਂ ਵੀ ਬਣਦੀਆਂ।
ਚਲੋ।
ਇਹੋ ਜਿਹੀਆਂ ਬਣਾ ਲੈ।
ਹਾਂ, ਪੱਖੇ ਥੱਲੇ ਤਾਂ ਛੇਤੀ ਸੁੱਕ ਜਾਂਦੀਆਂ ਹਨਾ।
ਹਾਂ ਹਾਂ।
ਤਾਕਤ ਵਾਧੂ।
ਹਾਂ, ਤਾਕਤ ਤਾਂ ਹੈਗੀ ਹੈ।
ਚਲੋ।
ਹਾਂ।
ਤੁਹਾਡੇ ਹੱਥ ਵੀ ਫਾਸਟ ਚੱਲਦੇ ਆ ਨਾ।
ਹੂੰ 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 ਹੂੰ।
ਜੇ ਆਪਾਂ ਕਹੀਏ ਆਪਣੇ ਤੋਂ ਨਹੀਂ ਇੰਨੀ ਸਪੀਡ ਨਾਲ ਵੱਟੀਆਂ ਜਾਂਦੀਆਂ। ਬਹੁਤ ਵਧੀਆ।
ਹਾਂ, ਚਲੋ ਭਾਈ।
ਨਾਲੇ ਟਾਈਮ ਪਾਸ ਹੋ ਜਾਂਦਾ, ਨਾਲੇ ਗੱਲਾਂ ਹੋ ਜਾਂਦੀਆਂ, ਨਾਲੇ ਸੇਵੀਆਂ ਵੱਟੀਆਂ ਜਾਂਦੀਆਂ।
ਹਾਂ। ਹੋਰ ਮੈਂ ਸੇਵੀਆਂ ਵੱਟ ਕੇ ਲੈ ਲੈਣੇ।
ਨਾਲੇ ਬਜ਼ੁਰਗਾਂ ਦੇ ਹੱਥਾਂ ਵਿੱਚ ਤਾਕਤ ਆ ਜਾਂਦੀ ਹੈ।
ਹਾਂ, ਸਹੀ।
ਨਾਲੇ ਸੇਵੀਆਂ ਵੱਟ ਲੈਣੀਆਂ, ਨਾਲੇ ਨੂੰਹ ਨੂੰ ਮਿਲ ਜਾਂਦੀ ਹੈਗੀ।
ਨਾਲੇ ਨੌਂ ਨੂੰ ਮਿਲ ਜਾਂਦੇ ਆ, ਨਾਲੇ ਪੋਤੇ ਪੋਤੀਆਂ ਖੁਸ਼ ਕਰ ਦਿੰਦੇ ਹੋ।
ਹਾਂ, ਸਾਰੇ ਕੰਮ ਕਰੀ ਜਾਂਦੀ ਹੈ। ਪੋਤੇ, ਹਾਂ ਹਾਂ।
ਹੱਥ ਪੈਰ ਵਧੀਆ
ਚਲੋ ਵਧੀਆ ਵਧੀਆ, ਬਹੁਤ ਵਧੀਆ।
ਹੋਰ। ਹੋਰ।
ਇਹ ਵੀ ਮਿਹਨਤ ਕੋਈ ਕਰ ਸਕਦਾ ਹਨਾ।
ਕਰਦਾ ਕਰਦਾ ਕਰਦਾ।
ਜੇ ਆਪਾਂ ਕਹੀਏ ਆਪਣੇ ਤੋਂ ਲਗਾਤਾਰ ਬਹਿ ਕੇ ਨਹੀਂ ਵੱਟੀਆਂ ਜਾ ਸਕਦੀਆਂ।
ਹੂੰ, ਨਹੀਂ ਵੱਟੀਆਂ ਜਾਂਦੀਆਂ ਨੇ।
ਜੀ ਆਕੇ ਜਾਂਦਾ ਅੱਜ ਕੱਲ ਤਾਂ।
ਹਾਂ ਹਾਂ।
ਸਹੀ ਗੱਲ ਹੈ।
ਪਹਿਲਾਂ ਵਾਲੇ ਬਜ਼ੁਰਗਾਂ ਦੀਆਂ ਖੁਰਾਕਾਂ ਲੱਗੀਆਂ ਹੁੰਦੀਆਂ।
ਮੈਂ ਲਾਉਣੀ ਆ ਪ੍ਰੀਤੀ ਨੂੰ।
ਹਾਂਜੀ।
ਪ੍ਰੀਤੀ ਨੂੰ ਲਾਉਣੀ ਆ ਮੈਂ, ਲੱਗਦੀ ਨਹੀਂ ਉਹ ਕਹਿੰਦੀ ਮੈਥੋਂ ਨਹੀਂ ਵੱਟੀਆਂ ਜਾਂਦੀਆਂ।
ਅੱਛਾ, ਕਿਉਂ?
ਮੈਂ ਕਹਿੰਦੀ ਨੇ ਮੈਂ ਕਿਹਾ ਆ ਜਾ ਸਿੱਖ ਲੈ, ਸਿਖਾਵਾਂ ਤੈਨੂੰ।
ਫਿਰ ਮਾਸੀ ਇਹੀ ਤਾਂ ਗੱਲ ਹੈ, ਪੁਰਾਣਾ ਬੰਦਾ ਤਾਂ ਇਹ ਕੰਮ ਕਰ ਸਕਦਾ, ਹੁਣ ਅੱਜ ਕੱਲ੍ਹ ਦੇ ਕਿੱਥੋਂ ਕਰ ਲੈਣਗੇ।
ਹੂੰ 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 ਹੂੰ। ਹਾਂ ਹਾਂ। ਹਾਂ।
ਸਾਰਿਆਂ ਨੂੰ ਐਂ ਲੱਗਦਾ ਵੀ ਹਨਾ ਵੱਜ ਕੇ ਜੇ ਬਹਿਣਾ ਔਖਾ ਹੈ।
ਹੋਰ।
ਮਨ ਮਾਰ ਕੇ ਕੰਮ ਕਰਨੇ ਪੈਂਦੇ ਆ ਵੀ ਜੀ ਜਾਨ ਨਾਲ।
ਹਾਂ ਹਾਂ। ਹੋਰ।
ਹਾਂਜੀ, ਚਲੋ ਵਧੀਆ, ਬਹੁਤ ਵਧੀਆ ਮਾਸੀ।
ਚਲੋ ਚਲੋ ਭਾਈ, ਬਹੁਤ ਵਧੀਆ, ਚੰਗਾ।
ਆ ਜੀ, ਫੋਨ ਕਰੂੰਗੀ ਤੈਨੂੰ, ਜਿੱਦੇ ਬਣਾਈਆਂ ਉਹਦੇ ਖਾ ਲਈ ਆ ਕੇ।
ਮੈਂ ਤਾਂ ਮਾਸੀ ਅੱਜ ਹੀ ਆ ਗਈ।
ਚਲੋ ਹੁਣ ਬਣਾ ਲੈਨੇ ਆ।
ਠੀਕ ਹੈ, ਫਿਰ ਮੈਂ ਖਾ ਕੇ ਹੀ ਜਾਊਂਗੀ।
ਹਾਂ, ਚੰਗਾ ਚੰਗਾ। ਆਹੋ, ਰਮਨ ਨੂੰ ਕਹਿ
ਚਾਹ ਬਣਾਉਣ ਨੂੰ ਰਹਿਣ ਦੋ, ਸੇਵੀਆਂ ਹੀ ਬਣਾ ਲਓ।
ਆਹੋ, ਆ ਪਈਆਂ ਭਾਈ, ਬਣਾ ਲੈਨੇ ਆ।
ਠੀਕ ਹੈ, ਠੀਕ ਹੈ ਮਾਸੀ, ਠੀਕ ਹੈ।
ਹਾਂ ਹਾਂ।
ਨੂੰਹ ਨੂੰ ਪੁੱਛ ਲਾਂ ਆਪਦੀ ਨੂੰ, ਬਣਾ ਦੂਗੀ?
ਨਾ ਨਾ, ਨੋ ਨਹੀਂ ਕੁਛ ਕਹਿੰਦੀ ਵੀ ਬਣਾ ਦੂ।
ਉਹ ਤਾਂ ਕਹਿੰਦੀ ਹੋਈ ਨਹੀਂ ਮੈਂ ਬਣਾ ਦੂੰਗੀ।
ਕੋਈ ਨਹੀਂ, ਉਹ ਆਪੇ ਤੁਸੀਂ ਖਾ ਕੇ ਵਗ ਜਾਓ, ਆਪੇ ਅਗਲੀ ਮਗਰੋਂ ਗਾਲਾਂ ਕੱਢੇ ਤੁਹਾਨੂੰ, ਕੁਛ ਕਰੇ।
ਠੀਕ ਹੈ, ਠੀਕ ਹੈ, ਆਹ ਗੱਲ ਸਹੀ ਹੈ।
ਆਪਾਂ ਆਪਣਾ ਕੰਮ ਆਪਾਂ ਫਤਿਹ ਹੋ ਜੂਗਾ ਆਪਣਾ।
ਆਪਣਾ ਕੰਮ ਫਤਿਹ ਹੋ ਜੂ।
ਠੀਕ ਹੈ, ਇਹ ਸਹੀ ਆ।
ਹਾਂ ਹਾਂ।
ਜਦ ਤੋਂ ਰੱਟੇ ਦੇ।
ਐ ਵਧੀਆ ਵੱਟੀ ਜਾਂਦੀਆਂ, ਉਹ ਉਹ ਦੂਜੇ ਲੋਟ ਨਹੀਂ ਵੱਟੀਆਂ ਜਾਂਦੀਆਂ, ਐ ਛੇਤੀ ਵੱਟੀਆਂ ਜਾਂਦੀਆਂ।
ਅੱਛਾ, ਕਿਵੇਂ ਪੇੜਾ ਜਾਂ ਕਿਵੇਂ ਕਰਦੇ ਸੀ ਤੁਸੀਂ?
ਹਾਂ, ਪੇੜਾ ਐ ਐਂ ਕਰਕੇ ਨਾ, ਐਂ ਕਰਕੇ।
ਹਾਂ। ਅੱਛਾ।
ਹਾਂ, ਫਿਰ ਇਹਨੂੰ ਬਸ ਬੱਤੀ, ਹਾਂ, ਬਣਾ ਕੇ ਤੇ ਐਂ ਵੱਟੀ ਜਾਵੇ।
ਬੱਤੀ ਜੀ ਬਣਾ ਲੈਣੀ ਹੈ।
ਇਹਦੇ ਕੀ ਕੀ ਬੈਨੀਫਿਟ ਨੇ?
ਹੂੰ।
ਬੈਨੀਫਿਟ ਕੀ ਇਹਦਾ?
ਬਹੁਤ ਵਧੀਆ ਹੈਗਾ ਸਾਰਾ ਪਾਸੇ ਹੈਗਾ, ਗੋਡੇ ਗਿੱਟੇ ਨਹੀਂ ਦੁਖਦੇ, ਤੇਜ਼ਾਬ ਨਹੀਂ ਬਣਦਾ ਖਾ ਕੇ ਇਹਨਾਂ ਨੂੰ, ਕੁਛ ਨਹੀਂ ਉਹ ਹੁੰਦਾ, ਤੰਦਰੁਸਤ ਬੰਦਾ ਰਹਿੰਦਾ ਹੈਗਾ ਦੂਜੀਆਂ ਨਾਲੋਂ, ਮਸ਼ੀਨ ਵਾਲੀਆਂ ਨਾਲੋਂ।
ਠੀਕ ਆ। ਠੀਕ। ਠੀਕ। ਵਧੀਆ ਮਤਲਬ ਤਾਕਤ ਆ ਗਈ ਇਹਨਾਂ 'ਚ।
ਹੂੰ ਹੂੰ। ਹਾਂ, ਅੱਗੇ ਕਿਸੇ ਦੇ ਗੋਡੇ ਗਿੱਟੇ ਦੁਖਦੇ ਸੀਗੇ, ਕਿਸੇ ਦੇ ਨਹੀਂ ਦੁਖਦੇ ਸੀਗੇ।
ਸਹੀ ਗੱਲ।
ਹੂੰ।